Sydney ਦੇ ਵਿੱਚ Mind programming session ਹੋਣ ਜਾ ਰਿਹਾ, ਜਿਸ ਦੇ ਵਿੱਚ ਤੁਹਾਨੂੰ ਹਰਮਨ ਸਿੰਘ ਦੇ ਦੁਆਰਾ ਤੁਹਾਡੇ ਨਾਲ ਰਾਬਤਾ ਕਾਇਮ ਕੀਤਾ ਜਾਵੇਗਾ। ਜੀ ਹਾਂ, ਇਹ ਸੈਸ਼ਨ ਜਿਹੜਾ ਆ ਆਉਣ ਵਾਲੀ 29 ਮਾਰਚ ਨੂੰ ਸਥਾਨ ਗਲੇ ਹੈਵਨ ਕਮਿਊਨਿਟੀ ਸੈਂਟਰ ਦੇ ਵਿੱਚ ਹੋਣ ਜਾ ਰਿਹਾ, ਜੋ ਕਿ ਸਵੇਰੇ 11 ਵਜੇ ਤੋਂ ਲੈ ਕੇ 3 ਵਜੇ ਤੱਕ ਚੱਲੇਗਾ। ਸੋ ਇਸ ਪ੍ਰੋਗਰਾਮ ਦੇ ਵਿੱਚ ਪਹੁੰਚਣ ਦੇ ਲਈ ਖੁੱਲਾ ਸੱਦਾ ਦਿੱਤਾ ਗਿਆ ਹੈ ਅਤੇ ਇਸ ਮੌਕੇ ਤੇ ਹਰਮਨ ਸਿੰਘ ਦਾ ਆਸਟ੍ਰੇਲੀਆ ਪਹੁੰਚਣ ਤੇ ਨਿੱਘਾ ਸਵਾਗਤ ਵੀ ਕੀਤਾ ਗਿਆ। ਤਾਂ ਇਸ ਮੌਕੇ ਤੇ ਹਰਮਨ ਸਿੰਘ ਅਤੇ ਹੋਰਨਾਂ ਨੇ ਇਸ ਬਾਬਤ ਜਾਣਕਾਰੀ ਦਿੰਦਿਆਂ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Sydney ਚ ਵਸਦੇ ਸਾਰੇ ਪੰਜਾਬੀਆਂ ਨੂੰ ਨਿੱਘਾ ਸੱਦਾ ਹੈ ਜੀ ਸਾਡੇ Mind programming session ਵਾਸਤੇ, ਜੋ ਕਿ ਅਸੀਂ ਮਨ ਨੂੰ ਜਾਣਨ ਵਾਸਤੇ, ਆਪਣੇ ਮਨ ਦੀਆਂ ਕਈ ਸਾਰੀਆਂ ਸ਼ੰਕਾਵਾਂ ਨੂੰ ਦੂਰ ਕਰਨ ਵਾਸਤੇ ਆਸਟ੍ਰੇਲੀਆ ਟੂਰ 'ਚ ਹਾਂ ਤੇ ਉਸੇ ਕੜੀ ਦੇ ਵਿੱਚ ਸਾਡਾ ਪ੍ਰੋਗਰਾਮ Sydney 'ਚ ਹੋ ਰਿਹਾ, ਜੋ ਕਿ ਗਲੈਨ ਹੈਵਨ ਕਮਿਊਨਿਟੀ ਸੈਂਟਰ, ਜੋ ਕਿ ਗਲੈਨ ਹੈਵਨ ਰੋਡ ਤੇ ਹੈ ਤੇ this is 76 number. ਤੇ ਫਟਾਫਟ ਆਪਾਂ ਪਹੁੰਚੀਏ ਸਾਰੇ ਉੱਥੇ ਹੁੰਮ ਹੁਮਾ ਕੇ। ਤੇ ਤੁਹਾਡੇ ਚੋਂ ਜਿਹੜੇ ਵੀ ਲੋਕ ਚਾਹੁੰਦੇ ਆ ਕਿ ਉਹਨਾਂ ਦੇ ਅੰਦਰ ਕੋਈ ਡਰ ਹੈ, ਕੋਈ ਵਹਿਮ ਹੈ ਔਰ ਅੰਦਰ ਦਾ ਕੋਈ ਗੁਬਾਰ ਹੈ ਜੋ ਉਹ ਕੱਢਣਾ ਚਾਹੁੰਦੇ ਆ, ਤੇ ਕਈ ਵਾਰੀ ਸਾਨੂੰ ਵੇ ਆਊਟ ਨਹੀਂ ਲੱਭਦਾ ਉਹ ਗੁਬਾਰ ਕੱਢਣ ਦਾ, ਤੇ ਫਟਾਫਟ ਇਹ 4 ਘੰਟੇ ਦੀ Mind programming journey ਤੇ ਅਸੀਂ ਇੱਕ ਦੂਸਰੇ ਦੇ ਨਾਲ ਮਿਲ ਕੇ ਇੱਕ ਦੂਸਰੇ ਦੀ ਮਦਦ ਕਰ ਸਕਦੇ ਹਾਂ। ਤੇ ਫਟਾਫਟ ਪਹੁੰਚਦੇ ਹਾਂ ਜੀ, ਮਿਲਦੇ ਹਾਂ 29th March Saturday ਨੂੰ 11 to 3, ਸਾਡਾ 4 ਆਵਰਸ ਦਾ ਪ੍ਰੋਗਰਾਮ ਰਹੇਗਾ, 76 Glen Haven Road, Glen Haven Community Centre. Catch you in the live event.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਹਰਮਨ ਜੀ ਦਾ ਸ਼ੋਅ ਕਰਵਾ ਰਹੇ ਹਾਂ 29th of March ਨੂੰ, ਜਿਹੜਾ ਕਿ 11 ਵਜੇ ਦੁਪਹਿਰ ਤੋਂ ਲੈ ਕੇ 3 ਵਜੇ ਤੱਕ 76 Glen Haven Road, Glen Haven Community Centre 'ਚ ਹੋ ਰਿਹਾ। ਅਸੀਂ ਤੁਹਾਨੂੰ ਸਾਰਿਆਂ ਨੂੰ ਖੁੱਲ੍ਹਾ ਸੱਦਾ ਦਿੰਦੇ ਹਾਂ ਜੀ, ਪਲੀਜ਼ ਤੁਸੀਂ ਆਓ ਤੇ I think ਤੁਸੀਂ ਇਸ ਸ਼ੋਅ ਦਾ ਬੈਨੀਫਿਟ ਲੈ ਸਕਦੇ ਹੋ। ਅਗਰ ਤੁਹਾਡੇ ਦਿਮਾਗ ਦੇ ਵਿੱਚ ਕੋਈ ਡਰ ਹੋਵੇ ਜਾਂ ਕੋਈ ਮਤਲਬ ਤੁਸੀਂ ਆਪਣੇ ਆਪ ਨੂੰ ਮੋਟੀਵੇਟ ਕਰਨਾ ਚਾਹੁੰਦੇ ਹੋ, ਕਿਤੇ ਤੁਸੀਂ ਕੋਈ ਵੀ ਕਿਸੇ ਤਰ੍ਹਾਂ ਦਾ ਖਿਆਲ ਫਸਿਆ ਹੁੰਦਾ ਦਿਮਾਗ ਦੇ ਵਿੱਚ, ਇਹ ਤੁਹਾਨੂੰ ਬੜੇ ਵਧੀਆ ਤਰੀਕੇ ਨਾਲ ਸਿਖਾਉਣਗੇ ਕਿ ਕਿੱਦਾਂ ਤੁਸੀਂ ਆਪਣੇ ਆਪ ਨੂੰ ਮੈਂਟਲੀ ਹੀਲ ਕਰ ਸਕਦੇ ਹੋ, ਆਪਣੇ ਆਪ ਨੂੰ ਇੰਪਾਵਰ ਕਰ ਸਕਦੇ ਹੋ। ਤੇ ਮੈਂ ਤਾਂ ਖੁਦ ਇਹਨਾਂ ਦਾ ਸ਼ੋਅ ਅਟੈਂਡ ਕੀਤਾ ਸੀ, ਜਿੱਥੋਂ ਫਿਰ ਮੈਂ ਸੋਚਿਆ ਕਿ ਚਲੋ ਆਪਾਂ ਨੈਕਸਟ ਵਾਰੀ ਇੱਥੇ Sydney ਕਰਵਾਉਂਦੇ ਹਾਂ, ਸੋ that ਤੁਸੀਂ ਸਾਰੇ ਇਸ ਚੀਜ਼ ਦਾ ਬੈਨੀਫਿਟ ਲੈ ਸਕੋ। ਤੇ ਮੈਨੂੰ ਲੱਗਦਾ it's very beneficial for every one of us, so that no one teach us how to heal our brain, how to meditate basically, how to basically get away from stress basically. ਤੇ ਮੈਂ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਕਰਦਾ, ਤੁਸੀਂ ਪਲੀਜ਼ ਮਸਟ ਅਟੈਂਡ ਕਰੋ ਤੇ ਮਿਲਦੇ ਹਾਂ ਜੀ 29th of March ਨੂੰ, 76 Glen Haven Road, Glen Haven. Thank you ਜੀ।